ਹਾਂਜੀ ਦੋਸਤੋ, America ਦੇ ਫਲੋਰੀਡਾ ਵਿੱਚ ਜੋ ਕਿ ਹੈ ਗਲਤ ਯੂ ਟਰਨ ਲੈਣ ਦੇ ਕਾਰਨ ਜੋ ਕਿ harjinder singh ਨੂੰ ਪੰਤਾਲੀ ਸਾਲ ਦੀ ਸਜ਼ਾ ਹੋਈ ਸੀ, ਉਸੇ ਨੂੰ ਲੈ ਕੇ ਚੱਲਦਿਆਂ ਜੋ ਕਿ ਹੈ gurpatwant singh Pannu ਵੀ ਜੋ ਕਿ harjinder singh ਨੂੰ ਜੇਲ੍ਹ ਵਿੱਚ ਮਿਲਣ ਗਏ ਸਨ ਔਰ ਉਹਨਾਂ ਨੇ ਬਾਹਰ ਆ ਕੇ ਦੱਸਿਆ ਕਿ ਮੇਰੀ harjinder singh ਨਾਲ ਪੂਰੀ ਤਰ੍ਹਾਂ ਗੱਲਬਾਤ ਹੋ ਚੁੱਕੀ ਹੈ ਔਰ harjinder singh ਨੇ ਕਿਹਾ ਕਿ ਇਹ ਮੇਰੀ ਦਸਤਾਰ ਨਹੀਂ ਦੇ ਰਹੇ। ਔਰ ਦੋਸਤੋ, ਉਸ ਨੇ ਕਿਹਾ ਕਿ ਮੈਂ ਅੰਦਰ ਡਿਪਟੀ ਨਾਲ ਗੱਲ ਕੀਤੀ ਹੈ ਕਿ ਇਹ ਕੋਈ ਅੱਤਵਾਦੀ ਨਹੀਂ ਹੈ, ਇਸ ਤੋਂ ਗਲਤੀ ਹੋ ਗਈ ਹੈ, ਕਿਰਪਾ ਕਰਕੇ ਇਸ ਦੀ ਦਸਤਾਰ ਵਾਪਸ ਕਰ ਦਿਓ। ਔਰ ਦੋਸਤੋ, ਡਿਪਟੀ ਵੱਲੋਂ ਵੀ ਜੋ ਕਿ ਉਸ ਦੀ ਗੱਲ ਮੰਨਦਿਆਂ ਕਿਹਾ ਗਿਆ ਕਿ ਅਸੀਂ ਜਲਦੀ ਹੀ ਆਪਣੀ ਪੂਰੀ ਕਾਰਵਾਈ ਕਰਕੇ ਉਸ ਦੀ ਪੱਗ ਉਸ ਨੂੰ ਵਾਪਸ ਕਰ ਦਿਆਂਗੇ। ਔਰ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ gurpatwant singh Pannu ਵੱਲੋਂ ਕਿਹਾ ਗਿਆ ਹੈ ਕਿ ਉਸ ਦੇ punjab ਵਿੱਚ ਉਸ ਦੇ ਸਾਰੇ ਜੋ ਕਿ ਹੈ ਪਰਿਵਾਰ ਵੱਲੋਂ ਔਰ ਉਸ ਦੇ ਇੱਥੇ ਸਾਰੇ ਦੋਸਤਾਂ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਜੋ ਕਿ ਹੈ harjinder singh ਦਾ ਕੇਸ ਲੜਾਂਗੇ। ਔਰ ਦੋਸਤੋ, gurpatwant singh Pannu ਵੱਲੋਂ ਕਿਹਾ ਗਿਆ ਹੈ ਕਿ ਮੈਂ ਜਲਦ ਤੋਂ ਜਲਦ ਇਸ ਨੂੰ ਜੋ ਕਿ ਹੈ ਬਾਹਰ ਕਢਵਾਉਣ ਦੀ ਕੋਸ਼ਿਸ਼ ਕਰਾਂਗਾ ਔਰ ਇਸ ਦੀ ਸਜ਼ਾ ਘੱਟ ਤੋਂ ਘੱਟ ਕਰਵਾਉਣ ਦੀ ਕੋਸ਼ਿਸ਼ ਕਰਾਂਗਾ। ਔਰ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।